ਹਾਂਜੀ ਮਿੱਤਰੋ, ਕੀ ਹਾਲ ਨੇ? ਹੋਪ ਸਾਰੇ ਵਧੀਆ ਹੋਵੋਗੇ। ਪਹੁੰਚ ਗਏ ਸੀ ਚਾਈਨਾ ਯਾਂਗਸ਼ਾਨ। ਵੈਦਰ ਹੈ ਥੋੜ੍ਹਾ ਜਿਹਾ ਠੰਡਾ ਤੇ ਆਹ ਕੰਟੇਨਰ ਜਹਾਜ਼ ਪੂਰਾ ਲੋਡਡ ਆ। ਇਹਨੂੰ ਤੁਹਾਨੂੰ ਘੁਮਾਉਂਦੇ ਦੀ ਵੀਡੀਓ ਦਿਖਾਉਂਦੇ ਆ। ਆਹ ਲੱਗੇ ਨੇ ਥਰਸਟਰ, ਜਿਹੜਾ ਪੱਖਾ ਜਿਹਾ ਤੁਸੀਂ ਦੇਖ ਰਹੇ ਹੋ, ਇੱਕ ਤਾਂ ਇਹਦੀ ਮਦਦ ਨਾਲ ਘੁਮਾ ਸਕਦੇ ਆ ਆਪਾਂ ਜਹਾਜ਼। ਇਹ ਡਿਪੈਂਡ ਕਰਦਾ ਜਹਾਜ਼ ਦੀ ਲੈਂਥ ਤੇ ਵੀ ਇੱਕ ਚਾਹੀਦਾ ਜਾਂ ਦੋ ਚਾਹੀਦਾ। ਜਹਾਜ਼ ਨੂੰ ਘੁਮਾਉਣਾ ਪਾਣੀ ਦੇ ਵਿੱਚ ਸਭ ਤੋਂ ਔਖਾ ਕੰਮ ਆ। ਤੁਸੀਂ ਬੋਟ ਛੋਟੀਆਂ ਛੋਟੀਆਂ ਦੇਖੀਆਂ ਹੋਣੀਆਂ, ਆਹ ਬੋਟ ਨੇ, ਟੱਗ ਬੋਟ ਆ। ਇਹਦੀ ਅਹਿਮੀਅਤ ਬਹੁਤ ਹੁੰਦੀ ਆ ਸਮੁੰਦਰੀ ਜਹਾਜ਼ ਦੀ ਲਾਈਫ 'ਚ। ਇਹ ਜਹਾਜ਼ ਨੂੰ ਘੁਮਾਉਣਾ ਹੋਵੇ, ਜਹਾਜ਼ ਨੂੰ ਕਿਨਾਰੇ ਤੋਂ ਬਾਹਰ ਕੱਢਣਾ ਹੋਵੇ, ਜਹਾਜ਼ ਨੂੰ ਕਿਨਾਰੇ 'ਤੇ ਲਾਉਣਾ ਹੋਵੇ, ਇਹਦੀ ਬਹੁਤ ਜ਼ਰੂਰੀ ਆ। ਤਾਂ ਜਦੋਂ ਇਹ ਲਾਉਂਦੇ ਆ ਜਾਂ ਬਾਹਰ ਕੱਢਦੇ ਆ ਜਹਾਜ਼ ਨੂੰ, ਤਾਂ ਦੋ ਲੱਗਦੀਆਂ ਨੇ ਮੋਸਟਲੀ, ਇੱਕ ਅੱਗੇ ਇੱਕ ਪਿੱਛੇ। ਜਦੋਂ ਘੁਮਾਈ ਦਾ ਉਦੋਂ ਤਿੰਨ ਵੀ ਲਾ ਸਕਦੇ ਆ, ਚਾਰ ਵੀ ਹੁੰਦੀਆਂ। ਇਹ ਡਿਪੈਂਡ ਕਰਦਾ ਕੰਡੀਸ਼ਨ 'ਤੇ, ਵੈਦਰ 'ਤੇ, ਮਤਲਬ ਕਿਵੇਂ ਦਾ ਕਿਵੇਂ ਦਾ ਨਹੀਂ, ਸਾਰਾ ਉਹ 'ਤੇ ਡਿਪੈਂਡ ਕਰਦਾ। ਬਟ ਇਹ ਬਹੁਤ ਹੀ ਰਿਸਕੀ ਕੰਮ ਹੁੰਦਾ ਹੈ ਘੁਮਾਉਣਾ ਜਹਾਜ਼ ਨੂੰ। ਸੋ ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਅਗਰ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਮੰਡੇਰ ਸਾਹਿਬ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੋ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਨੈਕਸਟ ਕੰਟੈਂਟ ਦੇ ਨਾਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।